ਦੇਖੋ ਜੀ ਜਦੋਂ ਕੋਈ ਮਸਲੇ ਦਾ ਹੱਲ ਹੋ ਜੂ ਭਲਾ ਧਰਨਾ ਲਾਉਣ ਦਾ ਕਿਹਦਾ ਸ਼ੌਕ ਹੈ ਜੇ ਕਿਸੇ ਮਸਲੇ ਦਾ ਹੱਲ ਹੋ ਗਿਆ ਫਿਰ ਉੱਥੇ ਧਰਨੇ ਤੇ ਬੈਠੂਗਾ ਕੌਣ ਰਾਤ ਨੂੰ ਆਪਣੇ ਘਰਾਂ ਚੋਂ ਛੱਡ ਕੇ ਸੜਕਾਂ ਤੇ ਪੈਣ ਦਾ ਕਿਸੇ ਦਾ ਕੀ ਸ਼ੌਕ ਹੈ ਜੀ ਲੋਕ ਨੇ ਸਰਕਾਰ ਦੀਆਂ ਗੋਲੀਆਂ ਖਾਣ ਦਾ ਕਿਸੇ ਦਾ ਕੀ ਸ਼ੌਕ ਹੈ ਡਾਂਗਾ ਖਾਣ ਵਾਸਤੇ ਕੋਈ ਕਿਉਂ ਜਾਊਗਾ ਧਰਨੇ ਬਜਾਰੇ ਕਿਉਂ ਲੱਗਣਗੇ ਜੇ ਭਲਾ ਸਰਕਾਰ ਕਿਸੇ ਦੀ ਸਮੱਸਿਆ ਦਾ ਹੱਲ ਕੱਢਦੀ ਹੋਵੇ ਇਹ ਗੈਰਬਾਜਬ ਗੱਲਾਂ ਮੀਟਿੰਗ ਕੇ ਬਾਰੇ ਕੀ ਅਜੰਡਾ ਥਾ ਇਹ ਬਤਾ ਦਿਓ ਦੇਖੋ ਪੰਜਾਬ ਕੀ 32 ਜਥੇ ਬੰਦਿਆਂ ਦੀ ਅੱਜੇ ਮੀਟਿੰਗ ਚੱਲ ਰਹੀ ਹੈ ਅਸੀਂ ਤਾਂ ਬੱਤੀ ਜਿੱਥੇ ਬੰਦੀਆਂ ਨੂੰ ਬੇਨਤੀ ਕਰਨ ਆਏ ਸੀ ਕਿ ਜਿਹੜਾ ਇਹ ਕੇਂਦਰ ਸਰਕਾਰ ਨੇ ਦਿੱਲੀ ਜਾਂਦੇ ਪ੍ਰਦਰਸ਼ਨਕਾਰੀਆਂ ਨੂੰ ਰੋਕਿਆ ਉਹ ਤੇ ਅਤਿਰੁਗਾਹ ਦੇ ਗੋਲੇ ਸਿੱਟੇ ਨੇ ਗੋੜ ਰਿਆ ਰਬੜੀਆਂ ਚਲਾਜਾ ਨੇ ਉਹਨਾਂ ਨੂੰ ਜਾਣ ਤੋਂ ਰੋਕਿਆ ਉਹ ਜ਼ਬਰਦਸਤੀ ਵਿਰੋਧ ਕਰਦੇ ਆਂ ਸਰਕਾਰ ਦੀ ਇਸ ਕਰਕ ਜੱਤੀ ਅਸੀਂ ਨੰਗਾ ਕਰਦੇ ਆਂ ਇਹ ਜਮੂਰੀਅਤ ਦਾ ਕਤਲ ਹੈ ਇਹ ਲੋਕਤੰਤਰ ਦਾ ਕਤਲ ਹੈ ਕਿ ਉਹਨਾਂ ਦੀਆਂ ਜਿਹੜੀਆਂ ਮੰਗਾਂ ਜਿਹੜੀਆਂ ਮੰਗਾਂ ਤੇ ਉਹ ਸੰਘਰਸ਼ ਕਰ ਰਹੇ ਨੇ ਸਾਡੇ ਉਹ ਐਸਕੇਮ ਦੀਆਂ ਮੰਗਾਂ ਆ ਦਿੱਲੀ ਮੋਰਚੇ ਦੀਆਂ ਮੰਗਾਂ ਕਿਸਾਨੀ ਦੀਆਂ ਮੰਗਾਂ ਨੇ ਸਾਡੀਆਂ ਤੇ ਉਹਨਾਂ ਦੀਆਂ ਮੰਗਾਂ ਕੋਈ ਅੱਡ ਨਹੀਂ ਮੰਗਾਂ ਇੱਕ ਨੇ ਅਸੀਂ ਵੀ ਕਿਸੇ ਰੂਪ ਦੇ ਵਿੱਚ ਇਹਨਾਂ ਦੀ ਮਦਦ ਕਰਦੇ ਆ ਉਸ ਮੰਗਾਂ ਤੇ ਸੰਸਰਚ ਕਰ ਆ ਅਸੀਂ ਇਹਦੇ ਰੋਸ ਦੇ ਵਿੱਚੋਂ ਆਪਣੀ ਜਥੇਬੰਦੀ ਵੱਲੋਂ ਕੱਲ ਨੂੰ ਪੰਜਾਬ ਦੇ ਵਿੱਚ ਸੱਤ ਥਾਵਾਂ ਤੇ 12 ਤੋਂ 4 ਘੰਟੇ ਦਾ ਰੇਲ ਰੋਕੋ ਪ੍ਰੋਗਰਾਮ ਦਾ ਐਲਾਨ ਕੀਤਾ ਪ੍ਰੈਸ ਨੋਟ ਅਸੀਂ 3 ਵਜੇ ਤੱਕ ਸਾਰੀ ਪ੍ਰਾਪਨ ਮੁਕਾਪ ਤੇ ਜੀ ਕਿਹੜੀ ਕਿਹੜੀ ਜਗ੍ਹਾ ਹੈ ਉਹ ਥਾਵਾ ਤਾਂ ਤਕਰੀਬਨ ਵੈਸੇ ਇੱਕ ਹੈਗੀ ਆ ਬਟਿੰਡੇ ਚ ਬਟਿੰਡਾ ਬਰਨਾਲਾ ਜਿਹੜੀ ਛੜਕਾ ਉਹ ਰੋਕਾਂਗੇ ਅਸੀਂ ਇੱਕ ਜਿਹੜੀ ਲੁਧਿਆਣਾ ਦਿੱਲੀ ਜਾਖੜ ਹੋ ਕੇ ਜਾਂਦੀ ਹੈ ਉਹ ਰੋਕਾਂਗੇ ਅਸੀਂ ਇੱਕ ਜਿਹੜੀ ਬਟਿੰਡਾ ਦਿੱਲੀ ਉਹਦੇ ਤੇਰੀ ਜਾ ਇੱਕ ਰਾਜਪੁਰਾ ਦਿੱਲੀ ਜਿਹੜੀ ਉਹ ਰੋਕਾਂਗੇ ਇੱਕ ਜਿੱਤਵੜ ਮੋਗਾ ਛੜਕਾ ਉਹ ਹੈ ਇੱਕ ਅੰਬਰਸਤ ਕੋਲ ਜੁੜੇ ਜਾਂਦੇ ਸੋ ਸੜਕ ਸੜਕੀ ਹੈ ਕਿ ਆਪਣੇ ਰੇਲ ਦੀ ਜਿਹੜੀ ਮਿੱਟੀ ਨਹੀਂ ਕੱਲ ਨੂੰ 4 ਘੰਟੇ ਦਾ ਰੇਲਾਂ ਰੋਕਾ ਇਸ ਰੋਸ ਬਣਾਉਣਾ ਹੈ ਜਲੰਧਰ ਦੇ ਵਿੱਚ ਸਾਡਾ ਕੰਮ ਨਹੀਂ ਹੈ ਜੇ ਹੁਣ ਦੂਜੇ ਸਾਥੀਆਂ ਨਾਲ ਬੈਂਟ ਕਰਕੇ ਆ ਜੇ ਕੋਈ ਨਹੀਂ ਤਾਂ ਜਿਹੜੀ ਆਪਣੀ ਮੰਗਲ ਨੂੰ ਲੈ ਕੇ ਇਸ ਵਾਰੀ ਤਰਨਾ ਲੱਗਾ ਹੈ ਕਿਉਂਕਿ ਤੁਸੀਂ ਜਿਹੜੀ ਪਿਛਲੀ ਵਾਰੀ ਸੀਗਾ ਤੁਸੀਂ ਡੱਬ ਵਾਲੀ ਤੋਂ ਲੈ ਕੇ ਟਿਕਰੀ ਵਾਲ ਤੋਂ ਸੀਗਾ ਉਹ ਸਾਰਾ ਤੁਹਾਡੇ ਅੱਗੇ ਰਹਿਤ ਸੀਗਾ ਤੁਹਾਡੇ ਜਥੇਬੰਦੀ ਵਾਲੇ ਇਹ ਉਸ ਤਰ੍ਹਾਂ ਨੂੰ ਲੈ ਕੇ ਤੇ ਇਸ ਤਰ੍ਹਾਂ ਮੈਂ ਜਿਹੜੀ ਮੰਗਾ ਹੈਗੀ ਉਹਨਾਂ ਕਿਵੇਂ ਵੇਖਦੇ ਤੁਸੀਂ ਦੇਖੋ ਸਾਥੀਆਂ ਨੇ ਸੰਯੁਕਤ ਮੋਰਚੇ ਤੋਂ ਕੁਝ ਜਥੇਬੰਦੀਆਂ ਬਾਹਰ ਆ ਗਈਆਂ ਸੀ ਗੈਰ ਰਾਜਨੀਤਿਕ ਸੰਯੁਕਤ ਮੋਰਚਾ ਬਣਾ ਲਿਆ ਸੀ ਦਿੱਲੀਪੁਰ ਤੋਂ ਬਾਅਦ ਇੱਕ ਸਦਨ ਉਹ ਜਥੇਬੰਦੀਆਂ ਨੇ ਇੱਕ ਜਥੇਬੰਦੀਆਂ ਉਹਨੇ ਜਿਹੜੀਆਂ ਮਤਲਬ ਜਿਨ੍ਹਾਂ ਨੇ ਆਪਣਾ ਕਿਸਾਨ ਮਜ਼ਦੂਰ ਮੋਰਚਾ ਬਣਾਇਆ ਹੋਇਆ ਕੇਐਮਐਮ ਉਹ ਜਥੇਬੰਦੀਆਂ ਦਾ ਉਹਨਾਂ ਦਾ ਇਹ ਪ੍ਰੋਗਰਾਮ ਹੈ ਉਹਨਾਂ ਨੇ ਲਿਖਿਆ ਸਾਡੇ ਨਾਲ ਭਾਰਤੀ ਕਿਸਾਨ ਨੂੰ ਟਕਾਉਂਦਾ ਟਕਾਉਂਦਾ ਧਨੇਰ ਨੇ ਜਿਹੜੇ ਉਹ ਹੁਣੇ ਦੱਸ ਕੇ ਗਏ ਨੇ ਵੀ ਕੱਲ ਦੇ ਰੇਲ ਰੋਕੋ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਉਹ ਵੀ ਸ਼ਾਮਲ ਹੋਣਗੇ ਉਹ ਸਾਡੇ ਨਾਲ ਸਾਥੀ ਬੈਠੇ ਨੇ ਤੇ ਇਹਨਾਂ ਨੇ ਫੈਸਲਾ ਕਰਕੇ ਸਾਨੂੰ ਦਿੱਤਾ ਤੇ ਅਸੀਂ ਲੋ ਜਥੇਬੰਦੀਆਂ ਜੀ ਨਹੀਂ ਕੱਲ ਨੂੰ ਰੇਲ ਰੋਕ ਜਿਹੜੀਆਂ ਬਾਕੀ ਜਥੇਬੰਦੀਆਂ ਉਹ ਵੀ ਤੁਹਾਨੂੰ ਸਮਰਥਨ ਦੇ ਦੇ ਦੀਆਂ ਬਾਕੀ ਜਥੇਬੰਦੀਆਂ ਨੂੰ ਅਸੀਂ ਬੇਨਤੀ ਕਰਕੇ ਆਇਆ ਜੀ ਅੰਦਰ ਬੇਨਤੀ ਕਰਨਾ ਸਾਡਾ ਕੰਮ ਹੈ ਫੈਸਲਾ ਕਰਨਾ ਉਹਨਾਂ ਦਾ ਹੱਕ ਹੈ ਉਹ ਜੇ ਕੋਈ ਮਤਲਬ ਨਾ ਰੇਲਾਂ ਰੋਕਣ ਕੋਆਰਡੀਨੇਟ ਕਰਨਾ ਜ਼ਬਰਦਸਤ ਵਿਰੋਧ ਕਰਨ ਮੰਗਾਂ ਨੂੰ ਕਹਿਣ ਵੀ ਮੰਗਾਂ ਠੀਕ ਨੇ ਉਹਨਾਂ ਦੀ ਵੈਸੇ ਗੱਲ ਆ ਗਈ ਸਾਨੂੰ ਉਹਨਾਂ ਨੇ ਬਹੁਤ ਜ਼ੋਰ ਨਾਲ ਇਹ ਗੱਲ ਕਿਹਾ ਵੀ ਸੋਡੀਆਂ ਇਹਨਾਂ ਦੋਨਾਂ ਗੱਲਾਂ ਤੇ ਸਹਿਮਤੀ ਹੈ ਵੀ ਜਿਹੜਾ ਜ਼ਬਰ ਹੋਇਆ ਉੱਥੇ ਧੱਕਾ ਹੋਇਆ ਕੰਨਾਂ ਕੱਢੀਆਂ ਨੇ ਜਾਣ ਤੋਂ ਰੋਕਿਆ ਹੈ ਉਹਦਾ ਅਸੀਂ ਵਿਰੋਧ ਕਰਦੇ ਆ ਤੇ ਜਿਹੜੀਆਂ ਮੰਗਾਂ ਨੇ ਉਹ ਸੰਯੁਕਤ ਮੋਰਚੇ ਦੇ ਮੰਗਾਂ ਨੇ ਸਾਡੀਆਂ ਮੰਗਾਂ ਨੇ ਉਹਨਾਂ ਤੇ ਅਸੀਂ ਵੀ ਸੰਘਰਸ਼ ਕਰਦੇ ਆ ਕੋਈ ਹੋਰ ਜਿੱਥੇ ਬੰਦੀ ਸੰਘਰਸ਼ ਕਰਦੇ ਆ ਆਪਣੇ ਤਰੀਕੇ ਨਾਲ ਉਹ ਤੇ ਸਾਡਾ ਕਹਾਤਾ ਤਰਾਜ ਦੋਨੇ ਜਿਹੜਾ ਜਿਹੜਾ ਸੰਬੂਲ ਆਪਣੇ ਇਸ ਚੱਲ ਰਿਹਾ ਬਦ ਕਰਨਾ ਜਿਹੜਾ ਦਿੱਲੀ ਦਾ ਪੂਰੇ ਤੁਹਾਡੀ ਸਮਰਥਨ ਤੁਸੀਂ ਦੇ ਰਹੇ ਆਪਣੀ ਜੱਤੀ ਬੰਦੀ ਵੱਲੋਂ ਤੁਸੀਂ ਇਹਨੂੰ ਇਹਦਾ ਤੁਸੀਂ ਆਪਣੀ ਭਾਸ਼ਾ ਚ ਕਹਿ ਲੋ ਇਹਨੂੰ ਕੀ ਕਹਿ ਸਕਦੇ ਹੋ ਤੁਸੀਂ ਅਸੀਂ ਕੋਆਰਡੀਨੇਟ ਕਹਿੰਦੇ ਆ ਇਹਨੂੰ ਕੋਆਰਡੀਨੇਟ ਕਰਨਾ ਕਿਸੇ ਨੂੰ ਸਮਰਥਨ ਦਾ ਕੀ ਕਹਿਣਾ ਉਹਦਾ ਕੀ ਹੈ ਤੁਸੀਂ ਇਹਦਾ ਤੁਹਾਡੀ ਭਾਸ਼ਾ ਹੈਗੀ ਆ ਪ੍ਰੈਸ ਦੀ ਪ੍ਰੈਸ ਵਾਲੇ ਜੋੜੀ ਮਰਜੀ ਭਾਸ਼ਾ ਤੁਸੀਂ ਜੋੜਦੇ ਹੋ ਇਹ ਤੇ ਅਸੀਂ ਤਾਂ ਇਹਨੂੰ ਐ ਸਮਝਦੇ ਆ ਵੀ ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ ਚਾਹੇ ਪ੍ਰੈਸ ਨਾਲ ਧੱਕਾ ਹੋਵੇ ਚਾਹੇ ਕਿਸੇ ਬੁੱਧੀਜੀਵੀ ਨਾਲ ਧੱਕਾ ਹੋਵੇ ਚਾਹੇ ਕਿਸੇ ਮਜ਼ਦੂਰ ਵਰਗ ਨਾਲ ਧੱਕਾ ਹੋਵੇ ਜਦੋਂ ਵੀ ਧੱਕਾ ਹੁੰਦਾ ਅਸੀਂ ਆਪਣੀ ਜਥੇਬੰਦੀਆਂ ਆਪਣੇ ਤਰੀਕੇ ਨਾਲ ਉਹਨਾਂ ਦੀ ਸਪੋਰਟ ਕਰਦੇ ਹਾਂ ਤੇ ਉਹਦਾ ਵਿਰੋਧ ਕਰਦੇ ਹਾਂ ਜਾਬਰ ਕਲ ਜਾਬਰ ਦਾ ਕੋਟੇਸ਼ਨ ਇੱਥੇ 50 ਰੁਪਏ ਲੈ ਕੇ ਕੀਤੀ ਹੈਗੀ ਜਾਂ ਫਿਰ ਉੱਥੇ ਵੀ ਜਾਇਜ਼ ਜਾਏਗਾ ਆਪਣੀ ਜਥੇਬੰਦੀ ਦੇ ਦੇਖੋ ਪੰਜਾਬ ਦੇ ਵਿੱਚ ਸਾਡੀ ਜਥੇਬੰਦੀ ਹੈ ਜੀ ਪੰਜਾਬ ਦੇ ਵਿੱਚ ਅਸੀਂ ਪ੍ਰੋਗਰਾਮ ਕਰਾਂਗੇ ਜਦੋਂ ਐਸਐਸਕੇਐਮ ਦੀ ਕਾਲ ਕਿਸੇ ਸਟੇਟ ਜਿੱਥੇ ਲਖਨਪੂਰ ਖੀਰੀ ਵੀ ਚਲੇ ਜੇ 2500 ਬੰਦਾ ਲੈ ਕੇ ਤੇ ਜੇ ਕਿਤੇ ਬਾਹਰ ਦੀ ਕੋਈ ਕਾਲ ਤੇ ਕੋਈ ਸਪੋਰਟ ਤੇ ਜਾਣਾ ਪਵੇ ਤਾਂ ਸਾਡਾ ਤਾਂ ਸਾਜੋ ਸਮਾਨ ਤਿਆਰ ਹੁੰਦਾ ਚੁੱਲੇ ਚੱਪੇ ਵਿੱਚ ਹੀ ਹੁੰਦੇ ਨੇ ਸਾਡੇ ਅਸੀਂ ਜਿੱਥੇ ਮਰਜੀ ਬਲਾਣੋ ਫੇ ਚਲੇ ਜਾਵਾਂ ਪਰ ਸ਼ਾਮ ਤੇਰੀ 4 ਵਜੇ ਦੀ ਮੀਟਿੰਗ ਤੋਂ ਬਾਅਦ ਜੋ ਸਿੱਟਾ ਨਿਕਲਦਾ ਉਹਦੀ ਤੁਸੀਂ ਵੀ ਵੇਟ ਕਰ ਰਹੇ ਸੀ ਉਸ ਤੋਂ ਬਾਅਦ ਦੇਖੋ 4 ਵਜੇ ਵੇਟ ਕਰਦਾ ਤਾਂ ਜੇ ਅਸੀਂ ਨੇ ਕੋਈ ਪ੍ਰੋਗਰਾਮ ਦਿੱਤਾ ਹੋਵੇ ਅੱਜ ਤਾਂ ਪ੍ਰੋਗਰਾਮ ਦੇ ਹੀ ਬੈਠੇ ਆ ਸ਼ਾਮ ਨੂੰ ਕੀ ਸ਼ੱਕਾ ਨਿਕਲਦਾ ਹੈ ਫਿਰ ਵੀ ਜ਼ਬਰਦਸਤ ਜ਼ਬਰ ਨਹੀਂ ਮੁੜਦਾ ਜਿਹੜਾ ਜ਼ਬਰ ਕੀਤਾ ਉਹ ਤਾਂ ਨਹੀਂ ਮੁੜਦਾ ਜਿਹੜੀਆਂ ਮੰਗਾਂ ਨੇ ਉਹਨਾਂ ਦੀ ਬਜਾਇਬੀਤਾ ਨਹੀਂ ਖਤਮ ਹੁੰਦੀ ਉਹ ਸਾਰਾ ਕੁਝ ਹੈ ਉਹ ਮੰਗਾਂ ਵੀ ਸਾਡੀਆਂ ਬਾਜਬ ਨੇ ਮੰਗਾਂ ਸਾਡੀਆਂ ਸਟੈਂਡ ਕਰਦੀਆਂ ਨੇ ਜਿਹੜਾ ਸਰਕਾਰ ਨੇ ਰਾਹ ਰੋਕ ਕੇ ਲੋਕਾਂ ਨੂੰ ਕੰਨਾਂ ਕੱਢ ਕੇ ਇੱਕ ਜਮਹੂਰੀਅਤ ਦਾ ਕਤਲ ਕੀਤਾ ਹੈ ਉਹ ਤਾਂ ਵਾਪਰ ਗਈਆਂ ਇਹਨਾਂ ਦਾ ਤਾਂ ਸੀ ਵਿਰੋਧ ਕਰਾਂ ਸਰਕਾਰ ਤੁਸੀਂ ਕਹਿੰਦੇ ਜਮੂਰੀਤ ਕਰਦੇ ਕਹਿੰਦੇ ਦੂਜੇ ਪਾਸੇ ਸਰਕਾਰ ਕਹਿੰਦੀ ਸਾਡੇ ਵੱਲੋਂ ਖੁੱਲਾ ਸੱਦਾ ਸੀ ਤੇ ਗੱਲ ਕਰਨ ਤਿਆਰ ਹੈ ਗੱਲ ਕਰਨ ਦੀ ਗੱਲ ਹੋ ਸਕਦੀ ਹੈ ਇਹ ਡਬਲ ਕਰਦਾ ਰਹਿਣਾ ਜੀ ਦੂਜੇ ਇੱਕ ਪਾਸੇ ਕੰਨਾ ਕੱਢਤੀਆਂ ਦੂਜੇ ਪਾਸੇ ਖੁੱਲੇ ਕੰਨ ਸੱਦਾ ਤੁਸੀਂ ਜੇ ਲੋਕਾਂ ਦੀ ਜਮਹੂਰੀਆ ਦੇ ਲੋਕ ਜਾ ਕੇ ਬੈਠਣ ਦਿੱਲੀ ਤੁਸੀਂ ਗੱਲ ਕਰੋ ਤੇ ਨਵਟਾਰਾ ਕਰੋ ਇੱਕ ਸਾਲ ਕਿੰਨੇ ਸਾਲ ਤੋਂ ਇਹ ਜਿਹੜੇ ਮੰਗਾ ਨੇ 2021 ਦਸੰਬਰ 11 ਦਸੰਬਰ ਨੂੰ ਸਾਡਾ ਫੈਸਲਾ ਹੋਇਆ 1 2021 ਚ ਹੁਣ ਤਾਂ 24 ਆ ਗਿਆ ਜੀ 24 ਦੇ ਲੋਕ ਸਭਾ ਚੋਣਾਂ ਸਿਰਤੇ ਨੇ ਹੁਣ ਤੱਕ ਇਹਦਾ ਫੈਸਲਾ ਨਹੀਂ ਕੀਤਾ ਕਿਵੇਂ ਕਿਵੇਂ ਵਿਸ਼ਵਾ ਅਸੂਗ ਐਸਿਡ ਗੋਲੀਆਂ ਸੀ ਪਿਛਲੀ ਵਾਰੀ ਸਾਹਮਣਾ ਕੀਤਾ ਇਸ ਵਾਰ ਤਾਂ ਜਿਹੜਾ ਪੰਦੇਸਾ ਉਹਨੂੰ ਫੇਰੇ ਜਿਹੜਾ ਲਾਈਵ ਹੋ ਕੇ ਗਿਆ ਉਹਦੇ ਵਿੱਚ ਅੰਮ੍ਰਿਤਸਰ ਬੋਲ ਫੋਲ ਵੀ ਦਿਖਾਏ ਉਹ ਵੀ ਦਿਖਾਏ ਗਏ ਸੀ ਉਹ ਉਸ ਤਰੀਕੇ ਨਾਲ ਸਰਕਾਰ ਮਤਲਬ ਜੇ ਫਾਇਰਿੰਗ ਇਸ ਤਰੀਕੇ ਨਾਲ ਹੋ ਰਹੀ ਹੈ ਤੇ ਸਰਕਾਰ ਕਿ ਅਸੀਂ ਸਮਝਦੇ ਹਾਂ ਮੀ ਜਾਵਰ ਇਹ ਜਾਵਰ ਕਦਮ ਨੇ ਇਹ ਜਾਵਰ ਕਦਮ ਸਰਕਾਰ ਨੂੰ ਵਾਪਸ ਲੈਣੇ ਚਾਹੀਦੇ ਨੇ ਲੋਕਾਂ ਦੀ ਸੁਣੀ ਹੋਈ ਸਰਕਾਰ ਲੋਕਾਂ ਦੇ ਹੱਕਾਂ ਦੇ ਵਿੱਚ ਭੁਗਤ ਨਹੀਂ ਚਾਹੀਦੀ ਹੈ ਕਾਰਪੋਰੇਟ ਦਾ ਪੱਖ ਭੁਗਤ ਉਹਦੇ ਪੱਖ ਵਿੱਚ ਭੁਗਤਨ ਵਾਸਤੇ ਨਰਿਆਮ ਸ਼੍ਰੀਮ ਨੰਗੀ ਚਿੱਟੀ ਸਪੋਰਟ ਤੇ ਅਸਨਾ ਸਰਕਾਰ ਦਾ ਆਉਣਾ ਇਹ ਘਾਤਕ ਹੈ ਖਤਰਨਾਕ